ਬਾਈ ਆਪਣੇ ਇੱਥੇ ਆਇਆ ਸੀ ਘਰੇ ਛਤਰੀ ਦੇ, ਬੱਚਾ ਹੁੰਦਾ ਸੀ। ਕਬੂਤਰ ਜਾਣੀ ਬਹੁਤ ਸੋਹਣਾ ਵਾ।
ਬੱਚੇ ਕਿਹੋ ਜਿਹੇ ਕੱਢਦਾ ਸੀ?
ਬੱਚੇ ਬਾਈ ਇਹ ਜਿਹੀ ਕੱਢਦਾ ਸੀ, ਕਾਲੇ ਡੱਬੇ, ਨੀਲੇ ਡੱਬੇ ਵੀ ਕੱਢ ਦਿੰਦਾ,
ਡੱਬੇ ਹਾਂ, ਕਾਲੇ ਵੀ ਕੱਢਦਾ ਸਾਰੇ, ਨੀਲੇ ਵੀ।
ਨੀਲੇ ਵੀ ਕੱਢਦਾ। ਬੱਚੇ ਬਹੁਤ ਉੱਡਦੇ ਆ।
ਗਰਮੀ ਵਾਲੇ ਕਿ ਦੂਜੇ ਠੰਡੇ ਮੌਸਮ?
ਇਹ ਗਰਮੀ ਵਾਲੇ ਆ।
ਨਹੀਂ ਵਧੀਆ, ਕਿਵੇਂ ਉੱਡ ਜਾਂਦੇ ਆ, ਬਿਆਲੀ ਤਰਤਾਲੀ ਟੈਂਪਰੇਚਰ ਤੱਕ ਉੱਡਦੇ ਆ ਵਧੀਆ।
ਠੀਕ ਆ। ਇਹਨਾਂ ਕਬੂਤਰੀ ਕਿਹੜੀ ਲੱਗੀ?
ਕਬੂਤਰੀ ਇਹਦੇ ਨਾਲ ਲਾਈ ਸੀ, ਸ਼ਾਹ ਆਖੀ ਸੀ, ਤੈਨੂੰ ਦੱਸਾਂ, ਡੱਬੀ ਜੀ ਕਬੂਤਰੀ ਸੀ ਕਿਵੇਂ ਵੇਚ ਕੇ ਤੇ ਵਧੀਆ ਸੋਹਣੇ ਬੱਚੇ ਡੱਬੇ ਹੀ ਕੱਢੇ ਨੇ।
ਤੇ ਆਹ
ਇਹ ਵੱਡਾ ਕਬੂਤਰੀ ਹੈ ਵੀ ਆਪਣਾ, ਜਿਹਦੀ ਲਾਤ ਵੀ ਬਹੁਤ ਉੱਡਦੀ।
ਛੱਡਿਆ ਇਹਨਾਂ ਦੇ?
ਹਾਂ, ਛੱਡੇ ਇਹਦੇ।
ਕਿੱਥੇ ਛੱਡੇ?
ਕਦੋਂ ਆਪਣੇ ਇੱਥੇ ਹੋਈ ਸੀ ਨਿੱਕੀ ਪੱਧਰੀ ਪਿੰਡ ਪਿੰਡ ਦੀ, ਉਦੋਂ ਲੋਕਡਾਊਨ ਦੀ ਗੱਲ ਹੀ ਆ।
ਠੀਕ ਆ।
ਉਦੋਂ ਹੀ ਛੱਡੇ ਇਹਨਾਂ ਦੇ। ਬਾਅਦ ਚ ਮ ਚੱਕਰ ਜਿਹਾ ਪੈ ਗਿਆ ਬਿਮਾਰੀ ਦਾ, ਬਾਅਦ 'ਚ ਤਾਂ ਐਰਕੀ ਬਣੇ ਆ ਇਹਨਾਂ ਦੇ।
ਦਿਖਾਈ ਪੱਲਾ ਇਹਦਾ।
ਦੋ ਰੱਸੀਆਂ ਦੇ ਦੇ ਉੱਥੋਂ ਡਰੰਮ ਤੋਂ।
ਪੈਰ ਦਿਖਾਈ। ਇਹ ਕਬੂਤਰ ਕਿਹੜਾ ਬਈ?
ਇਹ ਵੀ ਵੱਡਾ ਕਬੂਤਰ ਆ, ਚੀਨਾ ਕਬੂਤਰ। ਇਹਦੇ ਕਿਹੜੇ ਚੀਨੇ ਕਾਸਰੇ ਜੇ ਆ, ਸਾਰੇ ਇਹਦੇ ਹੀ ਆ।
ਛੱਡਿਆ ਇਹਨਾਂ ਦੇ ਕਬੂਤਰ? ਬੱਚੇ
ਇਹਨਾਂ ਛੱਡੇ ਆ ਤੇ ਇੱਕ ਤਾਂ ਇੱਕ ਤਾਂ ਇੱਥੇ ਲਸੂਰਪੁਰ ਛੱਡੇ, ਕਿਹੜਾ ਤੈਨੂੰ ਦੱਸਿਆ ਤੈਨੂੰ।
ਕਿੱਥੇ ਛੱਡਿਆ ਬਾਜੀ?
ਇੱਕ ਉਹ ਸੈਦੋ ਕੇ ਪਤਾ ਨੀ ਸੈਦੋ ਕੇ ਸਾਡੇ ਕੋਲ ਲੋਕਡਾਊਨ ਦੀ ਗੱਲ, ਸੱਦੋਵਾਲ ਉਦੋਂ ਵੀ ਉਹ ਇਹੋ ਜਿਹਾ ਹੀ ਸੀ ਕਿਹੜਾ।
ਸੱਦੋਵਾਲ। ਸੱਤੋਵਾਲ। ਲੋਕਡਾਊਨ ਵੇਲੇ ਉਹ ਮਰ ਗਿਆ ਸੀ ਕਬੂਤਰ ਨਾ?
ਹੂੰ। ਹਾਂ।
ਉੱਡਿਆ ਬਹੁਤ ਸੀ, ਜ਼ੋਰ ਲਾ ਕੇ ਮਰ ਗਿਆ ਸੀ।
ਹੂੰ।
ਕੋਈ ਨਹੀਂ ਬੱਲਾ ਦਾ। ਗਰਮੀ ਵਾਲੀ ਹੈ ਨਾ।
ਹਾਂ ਵਧੀਆ, ਗਰਮੀ 'ਚ ਸਿਆਣੇ ਬਹੁਤਾ ਜਾਂਦੇ ਜੂੰਦੇ ਨਹੀਂ ਮੈਂ ਕਿਤੇ।
ਦੂਜਾ ਬੱਲਾ। ਕਬੂਤਰਾਂ ਦੇ ਫੜ ਤੇਰੇ ਫੜਦੇ ਜਦੋਂ ਕੰਬਦੇ ਬਹੁਤ ਆ ਨਾ।
ਹੈਗੇ ਆ ਦਸ ਕਬੂਤਰ ਆ ਉਹ ਇਹਨਾਂ ਦੇ, ਹੋਰ ਕਈ ਸਾਰੇ ਤਾਂ ਨਹੀਂ ਕਰਦੇ, ਕੋਈ ਕੋਈ ਕਬੂਤਰ ਆ।
ਹੂੰ।
ਕੋਈ ਵੀਡੀਓ ਪਾਵਾਂਗੇ, ਸਾਨੂੰ ਗਿਫਟ ਕੀਤਾ।
ਆਹ ਮੈਟੂ ਕਿਹੜਾ ਕਬੂਤਰ?
ਇਹ ਕਬੂਤਰ ਆਹ ਦੂਜਾ ਜਿਹੜੀ ਆਪਾਂ ਛੱਡੀ ਸੀ ਲਾਲ ਬੰਗ ਵਾਲੀ ਕਬੂਤਰੀ ਛੱਡੀ ਨਹੀਂ ਸੀ ਇੱਥੇ, ਉਹ ਮਨਦੀਪ ਨੇ ਕਰਾਈ ਸੀ ਬਾਜੀ।
ਕਿਹੜੇ ਪਿੰਡ?
ਮੱਲਿਆਣੀ। ਉਹ ਨੀਲੀ ਛੱਡੀ ਸੀ ਨਾਲ ਉਹ ਵੀ ਛੱਡੀ ਲਾਲ ਬੰਗਾਂ ਵਾਲੀ ਤੇ ਡੰਡੇ ਵਾਲੀ ਛੱਡੀ ਸੀ, ਗੁਲਾਬੀ ਡੰਡਾ ਪਾਇਆ ਸੀ ਉਹਦੇ।
ਮੱਲਿਆਣੇ, ਠੀਕ ਆ। ਦੋ ਛੱਡੀ, ਦੋ ਛੱਡੀਆਂ ਸੀ।
ਹਾਂ, ਇਹ ਉਹਦਾ ਪਿਓ ਆ। ਇਹ ਵੀ ਕਬੂਤਰ ਹੈਗੀ ਉਮਰ ਇਹਦੀ ਸੱਤ ਅੱਠ ਸਾਲ ਦਾ।
ਕੱਢ ਕੱਢਦਾ ਬੱਚੇ ਵਧੀਆ।
ਹਾਂ।